ਇੱਕ ਤਰਫਾ ਪਿਆਰ ਦੇ ਵਿੱਚ ਅੰਨ੍ਹੇ ਹੋਏ ਇੱਕ ਨੌਜਵਾਨ ਨੇ ਉਸ ਮੁੰਡੇ ਦੇ ਘਰ ਦੇ ਬਾਹਰ ਗੋਲੀਆਂ ਚਲਾ ਦਿੱਤੀਆਂ, ਜਿਸ ਮੁੰਡੇ ਦੇ ਨਾਲ ਕੁੜੀ ਦੇ ਵਿਆਹ ਦੀ ਗੱਲਬਾਤ ਚੱਲ ਰਹੀ ਸੀ। ਆਪਣੇ ਦੋਸਤ ਦੇ ਨਾਲ ਗੋਲੀਬਾਰੀ ਦੀ ਘਟਨਾ ਨੂੰ ਅੰਜਾਮ ਦੇ ਕੇ ਮੁੰਡਾ ਫਰਾਰ ਹੋ ਗਿਆ ਸੀ, ਲੇਕਿਨ ਹੁਣ police ਵੱਲੋਂ ਉਸ ਮੁੰਡੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਲੇਕਿਨ ਉਸ ਦਾ ਦੋਸਤ ਅਜੇ ਵੀ ਫਰਾਰ ਚੱਲ ਰਿਹਾ। ਮਾਮਲਾ amritsar ਦੇ ਮੋਹਕਮਪੁਰਾ ਇਲਾਕੇ ਦਾ ਹੈ, ਜਿੱਥੇ ਕਿ ਕੁੜੀ ਦੇ ਨਾਲ ਮੁੰਡੇ ਦੇ ਵਿਆਹ ਦੀ ਗੱਲ ਚੱਲੀ ਸੀ, ਲੇਕਿਨ ਕੁੜੀ ਨੂੰ ਮੁੰਡਾ ਪਸੰਦ ਨਹੀਂ ਆਇਆ ਤਾਂ ਇਸ ਤੋਂ ਬਾਅਦ ਦੂਜੇ ਮੁੰਡੇ ਦੇ ਨਾਲ ਕੁੜੀ ਦੇ ਵਿਆਹ ਦੀ ਗੱਲ ਤੁਰ ਰਹੀ ਸੀ, ਲੇਕਿਨ ਮੁੰਡੇ ਨੇ ਉਸ ਮੁੰਡੇ ਨੂੰ ਵੀ ਵਿਆਹ ਤੋਂ ਇਨਕਾਰ ਕਰਨ ਦੇ ਲਈ ਦਬਾਅ ਪਾਇਆ ਤੇ ਜਦੋਂ ਉਹ ਮੁੰਡਾ ਨਾ ਮੰਨਿਆ ਤਾਂ ਉਸ ਤੋਂ ਬਾਅਦ ਮੁੰਡੇ ਨੇ ਆਪਣੇ ਦੋਸਤ ਦੇ ਨਾਲ ਮਿਲ ਕੇ ਉਸ ਮੁੰਡੇ ਦੇ ਘਰ ਦੇ ਬਾਹਰ ਗੋਲੀਬਾਰੀ ਕਰ ਦਿੱਤੀ।
ਜੀ, ਮਿਤੀ ਛੱਬੀ ਚਾਰ ਦੋ ਹਜ਼ਾਰ ਪੱਚੀ ਅ, ਰਾਤ ਤਕਰੀਬਨ ਦੋ ਵਜੇ ਜਿਹੜਾ ਮੋਹਕਮਪੁਰਾ ਇਲਾਕਾ ਹੈਗਾ ਸਾਡਾ, ਇਹਦੇ ਵਿੱਚ ਇੱਕ ਘਰ ਦੇ ਉੱਪਰ ਗੋਲੀਬਾਰੀ ਦੀ ਘਟਨਾ ਸ- ਸਾਹਮਣੇ ਆਈ ਸੀ, ਜਿਸ ਦੇ ਉੱਪਰ ਫੌਰੀ ਕਾਰਵਾਈ ਕਰਦੇ ਹੋਏ ਸਾਡੇ ਐਸਐਚਓ ਸਾਹਿਬ ਨੇ ਮੌਕੇ ਤੇ ਜਾ ਕੇ ਜਿਹੜਾ ਮੁਦਈ ਹੈਗਾ ਉਹਨਾਂ ਦੇ ਬਿਆਨਾਂ ਤੇ ਪਰਚਾ ਦਰਜ ਕੀਤਾ, ਜਿਹੜਾ ਮੁਕੱਦਮਾ ਨੰਬਰ ਅਠਤਾਲੀ ਅ, ਅਧੀਨ ਧਾਰਾ ਇੱਕ ਸੌ ਪੱਚੀ, ਤਿੰਨ ਸੌ ਇਕਵੰਜਾ, ਤਿੰਨ ਬੀਐਨਐਸ ਤੇ ਪੱਚੀ ਸਤਾਈ ਆਰਮਸ ਐਕਟ ਦਰਜ ਕੀਤਾ ਗਿਆ ਸੀਗਾ। ਤੇ ਇਹਦੇ ਵਿੱਚ ਪਹਿਲਾਂ ਤੇ ਸਾਨੂੰ ਇਹ ਨਹੀਂ ਪਤਾ ਲੱਗਦਾ ਪਿਆ ਸੀ ਕਿ ਜਿਹੜੇ ਦੋਸ਼ੀ ਹੈਗੇ ਉਹ ਅਣਪਛਾਤੇ ਸੀਗੇ, ਪਰ ਜਿਹੜੇ ਸਾਡੇ ਐਸਐਚਓ ਸਾਹਿਬ ਤੇ ਸਾਡੀ ਜਿਹੜੀ ਟੀਮ ਹੈਗੀ ਹੈ, ਇਹਨੇ ਬੜੇ ਹੀ ਵਧੀਆ ਤਰੀਕੇ ਨਾਲ, ਟੈਕਨੀਕਲ ਤਰੀਕੇ ਨਾਲ ਜਿਹੜਾ ਹੈਗਾ ਦੋਸ਼ੀਆਂ ਦੀ ਭਾਲ ਕੀਤੀ। ਤੇ ਜਿਹੜਾ ਸਭ ਤੋਂ ਪਹਿਲਾਂ ਦੋਸ਼ੀ ਜਿਹਨੇ ਘਰ ਦੇ ਉੱਪਰ ਫਾਇਰ ਕੀਤਾ ਸੀਗਾ, ਗੁਰਪ੍ਰੀਤ ਸਿੰਘ, ਉਹਨੂੰ ਮਿਤੀ ਚਾਰ ਛੇ ਦੋ ਹਜ਼ਾਰ ਪੱਚੀ ਨੂੰ ਪਹਿਲਾਂ ਹੀ arrest ਕੀਤਾ ਗਿਆ ਸੀਗਾ। ਤੇ ਇਹਦੇ ਵਿੱਚ ਜਿਹੜੇ ਇਹ ਮੁੰਡੇ ਦੋਨੋਂ ਆਏ ਸੀਗੇ, ਮੋਟਰਸਾਈਕਲ ਤੇ ਆਏ ਸੀਗੇ, ਤੇ ਆਪਾਂ ਜਿਹੜੀ ਤਫਤੀਸ਼ ਨੂੰ ਅੱਗੇ ਅਹ, ਲਿਆਂਦੇ ਹੋਏ ਜਿਹੜਾ ਗੁਰਪ੍ਰੀਤ ਸਿੰਘ, ਜਿਹੜਾ ਪਹਿਲਾਂ ਦੋਸ਼ੀ ਫੜਿਆ ਸੀਗਾ, ਉਹਨੇ ਆਪਣਾ ਫਰਜ਼ ਇਨਕਸ਼ਾਫ ਕੀਤਾ ਸੀਗਾ ਕਿ ਜਿਹੜਾ ਮੋਟਰਸਾਈਕਲ ਦੇ ਨਾਲ ਉਹਦੇ ਜਿਹੜਾ ਦੋਸਤ ਸੀਗਾ ਉਹ ਸ਼ਰਨਜੀਤ ਸਿੰਘ ਸੀਗਾ, ਤੇ ਜਿਹੜਾ ਉਹਨੇ ਪਿਸਟਲ ਇਸ ਵਾਰਦਾਤ ਵਿੱਚ ਯੂਜ਼ ਕੀਤਾ ਸੀਗਾ ਉਹ ਉਹਨੇ ਜਾਂਦੇ ਹੋਏ ਸਨੀ, ਜਿਹੜਾ ਸਨ of Harjeet Singh, ਅਹ ਜਿਹੜਾ ਬਾਂਸਾਂ ਵਾਲਾ ਬਾਜ਼ਾਰ ਦਾ ਰਹਿਣ ਵਾਲਾ ਹੈਗਾ ਆ, ਉਹਦਾ ਪਿਸਟਲ ਇਹਨੇ ਯੂਜ਼ ਕੀਤਾ ਸੀਗਾ। ਤੇ ਇਸੇ ਤੇ ਕਾਰਵਾਈ ਕਰਦੇ ਹੋਏ ਸਾਡੇ ਜਿਹੜੇ ਐਸਐਚਓ ਸਾਹਿਬ ਹੈਗੇ ਆ ਸ਼੍ਰੀ ਮੋਹਿਤ ਜੀ, ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਤੇ ਜਿਹੜੇ ਸਾਡੇ ਅਹ, ਅਹ, ਜਿਹੜਾ ਸਾਡਾ ਸੈਕੰਡ ਅਕਿਊਜ਼ਡ ਸੀਗਾ ਸਨੀ ਸਨ of Harjeet Singh, ਉਹਨੂੰ ਦਸ ਛੇ ਪੱਚੀ ਨੂੰ arrest ਕੀਤਾ ਹੈ, ਤੇ ਜਿਹੜਾ ਸ਼ਰਨਜੀਤ ਸਿੰਘ ਹੈਗਾ ਅਜੇ ਉਹ ਅਬਸਕੌਂਡਿੰਗ ਹੈਗਾ।
ਫਿਲਹਾਲ police ਵੱਲੋਂ ਦੂਜੇ ਆਰੋਪੀ ਦੀ ਭਾਲ ਜਾਰੀ ਹੈ ਤੇ ਦੋਵਾਂ ਨੂੰ ਗ੍ਰਿਫਤਾਰ ਕਰਕੇ ਅਦਾਲਤ ਵਿੱਚ ਪੇਸ਼ ਕੀਤਾ ਜਾਏਗਾ ਤੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਏਗਾ। Bureau report, Jagbani T V.